ਇਤਿਹਾਸਕ ਸ਼ਹਿਰ ਸੁਲਤਾਨਪੁਰ ਲੋਧੀ ਦੇ ਪਿੰਡ ਸ਼ਤਾਬਗੜ੍ਹ ਦੀ ਵਾਸੀ NRI ਰੂਪਨਪ੍ਰੀਤ ਕੌਰ ਨੇ ਕੈਨੇਡਾ ਨੇਵੀ ਪੁਲਿਸ 'ਚ ਸਿਲੈਕਟ ਹੋ ਕੇ ਆਪਣੇ ਪਿੰਡ ਦਾ ਜਿੱਥੇ ਨਾਂ ਰੌਸ਼ਨ ਕੀਤਾ, ਉੱਥੇ ਹੀ ਆਪਣੇ ਮਾਪਿਆਂ ਦਾ ਵੀ ਮਾਣ ਵਧਾਇਆ ਹੈ। ਜਾਣਕਾਰੀ ਦਿੰਦਿਆਂ ਗੁਰਪਾਲ ਸਿੰਘ ਸ਼ਤਾਬਗੜ੍ਹ ਨੇ ਦੱਸਿਆ ਕਿ ਸ਼ਤਾਬਗੜ੍ਹ ਨਿਵਾਸੀ ਦਾਦਾ ਗੱਜਣ ਸਿੰਘ ਅਤੇ ਦਾਦੀ ਬਲਵਿੰਦਰ ਕੌਰ ਦੀ ਹੋਣਹਾਰ ਪੋਤਰੀ ਰੂਪਨਪ੍ਰੀਤ ਕੌਰ, ਜੋ ਕਿ ਆਪਣੀ ਮਿਹਨਤ ਸਦਕਾ ਕੈਨੇਡਾ ਵਿੱਚ ਨੇਵੀ ਪੁਲਿਸ 'ਚ ਭਰਤੀ ਹੋਣ 'ਚ ਸਫਲ ਹੋਈ ਹੈ। ਲੜਕੀ ਦੇ ਪਰਿਵਾਰਕ ਮੈਂਬਰਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਸ੍ਰੀ ਗੁਰੂ ਨਾਨਕ ਦੇਵ ਮਾਡਲ ਸਕੂਲ ਸ਼ਤਾਬਗੜ੍ਹ ਤੋਂ ਮੁੱਢਲੀ ਪੜ੍ਹਾਈ ਕਰਨ ਉਪਰੰਤ ਅਤੇ ਸ੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਸੁਲਤਾਨਪੁਰ ਲੋਧੀ ਤੋਂ ਪਲੱਸ 2 ਪਾਸ ਕਰਕੇ 2018 'ਚ ਕੈਨੇਡਾ ਗਈ ਰੂਪਨਪ੍ਰੀਤ ਕੌਰ ਨੇ ਪਹਿਲਾਂ ਲੰਗਾਰਾ ਕਾਲਜ ਸਰੀ 'ਚ ਪੂਰੀ ਲਗਨ ਅਤੇ ਮਿਹਨਤ ਨਾਲ ਆਪਣੀ ਪੜ੍ਹਾਈ ਪੂਰੀ ਕੀਤੀ ਅਤੇ PR ਹੋਣ ਉਪਰੰਤ ਆਪਣੀ ਜੌਬ ਦੇ ਨਾਲ-ਨਾਲ ਕੈਨੇਡਾ ਨੇਵੀ ਲਈ ਫੋਰਸ ਟੈਸਟ, ਮਿਲਟਰੀ ਅਤੇ ਇਥੋਸ ਫਿਟਨੈਸ ਟੈਸਟ ਦੀ ਪੜ੍ਹਾਈ ਜਾਰੀ ਰੱਖੀ, ਜਿਸ ਦੇ ਫਲਸਰੂਪ ਉਹ ਆਪਣੀ ਕੈਨੇਡਾ ਨੇਵੀ ਦੀ ਮੰਜ਼ਿਲ ਨੂੰ ਸਰ ਕਰ ਸਕੀ। ਉਹਨਾਂ ਪੰਜਾਬ ਦੇ ਨੌਜਵਾਨ ਬੱਚਿਆਂ ਨੂੰ ਸੁਨੇਹਾ ਦਿੰਦਿਆਂ ਕਿਹਾ ਕਿ ਉਹ ਆਪਣੀ ਮਿਹਨਤ ਅਤੇ ਉੱਥੋਂ ਦੇ ਕਾਨੂੰਨ ਅਨੁਸਾਰ ਕਿਸੇ ਵੀ ਦੇਸ਼ ਦੇ ਜਿੱਥੇ ਨਾਗਰਿਕ ਬਣ ਸਕਦੇ ਨੇ, ਉੱਥੇ ਆਪਣੀਆਂ ਮੰਜ਼ਿਲਾਂ ਵੀ ਸਰ ਕਰ ਸਕਦੇ ਨੇ। RCMP Canada ਦਾ ਨਮੂਨਾ ਹੈ। ਕਈਆਂ ਦੇ ਮਨ ਵਿੱਚ ਇਹ ਗਿਲਾ ਸੀ ਕਿ ਬਲਤੇਜ ਸਿੰਘ ਨੇ ਸਾਡਾ ਮੁਲਕ ਬਦਲ ਦਿੱਤਾ ਹੈ, ਵਰਦੀ ਬਦਲ ਦਿੱਤੀ ਹੈ। ਇਹ ਬੋਲ ਕੈਨੇਡਾ ਦੀ Royal Canadian Mounted Police RCMP ਵਿੱਚ ਨੌਕਰੀ ਕਰਨ ਵਾਲੇ ਪਹਿਲੇ ਦਸਤਾਰਧਾਰੀ ਸਿੱਖ ਬਣੇ ਬਲਤੇਜ ਸਿੰਘ ਢਿੱਲੋਂ ਦੇ ਨੇ। ਲਾਲ ਰੰਗ ਦੀ ਜੈਕਟ ਅਤੇ ਹੈਟ ਕੈਨੇਡਾ ਦੀ ਵਕਾਰੀ ਪੁਲਿਸ ਬਲ Royal Canadian Mounted Police RCMP ਦੀ ਪਹਿਚਾਣ ਹੈ। ਬਲਤੇਜ ਸਿੰਘ ਨੂੰ ਟੋਪੀ ਦੀ ਥਾਂ ਦਸਤਾਰ ਬੰਨ੍ਹ ਕੇ ਨੌਕਰੀ ਕਰਨ ਦੀ ਆਗਿਆ ਦੇਣਾ ਕੈਨੇਡਾ ਵਿੱਚ ਸਾਲ 1990 'ਚ ਵੱਡਾ ਮਸਲਾ ਬਣਿਆ ਸੀ। ਇਸ ਨੂੰ ਕੈਨੇਡੀਅਨ ਪਹਿਚਾਣ ਨੂੰ ਖਤਰਾ ਤੱਕ ਦੱਸਿਆ ਗਿਆ ਸੀ। ਹਾਲ ਹੀ ਵਿੱਚ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਬਲਤੇਜ ਸਿੰਘ ਢਿੱਲੋਂ ਨੂੰ ਕੈਨੇਡਾ 'ਚ ਸੈਨੇਟਰ ਵਜੋਂ ਨਾਮਜ਼ਦ ਕੀਤਾ ਹੈ। ਕੈਨੇਡੀਅਨ ਸੈਨੇਟ ਸੰਸਦ ਵੱਲੋਂ ਪਾਸ ਕੀਤੇ ਗਏ ਬਿਲਜ਼ ਨੂੰ ਆਖਰੀ ਪ੍ਰਵਾਨਗੀ ਦਿੰਦੀ ਹੈ। ਕੈਨੇਡਾ ਵਿੱਚ ਸੈਨੇਟਰਾਂ ਦੀ ਨਿਯੁਕਤੀ ਪ੍ਰਧਾਨ ਮੰਤਰੀ ਦੀ ਸਿਫਾਰਿਸ਼ ਉੱਤੇ ਕੀਤੀ ਜਾਂਦੀ ਹੈ ਅਤੇ ਬਲਤੇਜ ਸਿੰਘ ਢਿੱਲੋਂ ਨੂੰ RCMP ਦੇ ਪਹਿਲੇ ਦਸਤਾਰਧਾਰੀ ਅਫਸਰ ਬਣਨ ਦੀ ਆਪਣੀ ਕਹਾਣੀ ਅਤੇ ਕੈਨੇਡਾ ਵਿੱਚ ਨਸਲਵਾਦ ਬਾਰੇ ਆਪਣੇ ਤਜਰਬੇ ਮੀਡੀਆ ਨਾਲ ਸਾਂਝੇ ਕੀਤੇ। ਸਾਲ 1966 ਵਿੱਚ ਮਲੇਸ਼ੀਆ ਵਿੱਚ ਜੰਮੇ ਬਲਤੇਜ ਸਿੰਘ ਢਿੱਲੋਂ ਦਾ ਪਰਿਵਾਰ ਸਾਲ 1983 ਵਿੱਚ ਕੈਨੇਡਾ ਆ ਗਿਆ ਸੀ। ਬਲਤੇਜ ਸਿੰਘ ਦੱਸਦੇ ਨੇ, ਆਪਣੀ ਮੁੱਢਲੀ ਪੜ੍ਹਾਈ ਤੋਂ ਬਾਅਦ ਮੈਂ ਵਕੀਲ ਬਣਨ ਲਈ ਕਾਲਜ ਵਿੱਚ ਦਾਖਲਾ ਲਿਆ। ਇਸ ਦੌਰਾਨ ਮੈਨੂੰ ਮੇਰੇ ਪ੍ਰੋਫੈਸਰ ਵੱਲੋਂ ਤਜਰਬੇ ਲਈ RCMP ਨਾਲ ਬਤੌਰ ਵਲੰਟੀਅਰ ਵਜੋਂ ਕੰਮ ਕਰਨ ਦੀ ਸਲਾਹ ਦਿੱਤੀ। ਉਹਨਾਂ ਕਿਹਾ ਕਿ ਉਸ ਵੇਲੇ RCMP ਨੂੰ ਪੰਜਾਬੀ ਅਤੇ ਅੰਗਰੇਜ਼ੀ ਦੋਵੇਂ ਭਾਸ਼ਾਵਾਂ ਬੋਲਣ ਸਮਝਣ ਵਾਲਿਆਂ ਦੀ ਲੋੜ ਸੀ ਅਤੇ ਮੇਰੀ ਇਸ ਲਈ ਚੋਣ ਹੋਈ। ਉਹ ਦੱਸਦੇ ਨੇ ਕਿ ਇਸ ਦੌਰਾਨ ਉਹਨਾਂ ਦੀ RCMP ਦੇ ਅਫਸਰਾਂ ਨਾਲ ਜਾਣ ਪਹਿਚਾਣ ਹੋਈ ਅਤੇ ਉਹਨਾਂ ਨੇ 1980ਵਿਆਂ ਦੇ ਅਖੀਰ ਵਿੱਚ ਕੈਨੇਡੀਅਨ ਪੁਲਿਸ ਵਿੱਚ ਅਪਲਾਈ ਕੀਤਾ। ਉਹਨਾਂ ਅੱਗੇ ਕਿਹਾ ਕਿ ਮੈਂ RCMP ਲਈ ਸਾਰੀਆਂ ਪ੍ਰੀਖਿਆਵਾਂ ਪਾਸ ਕਰ ਲਈਆਂ ਅਤੇ ਮੇਰੀ ਚੋਣ ਕਰ ਲਈ ਗਈ। ਇਸ ਮਗਰੋਂ ਕੁਝ ਪਲਾਂ ਲਈ ਮੈਨੂੰ ਬੇਹੱਦ ਖੁਸ਼ੀ ਹੋਈ। ਉਹ ਦੱਸਦੇ ਨੇ, ਪਰ ਮੈਨੂੰ ਦੱਸਿਆ ਗਿਆ ਕਿ ਵਰਦੀ ਦੀ ਨੀਤੀ ਦੇ ਤਹਿਤ ਮੈਨੂੰ ਆਪਣੀ ਪੱਗ ਲਾਹੁਣੀ ਪਵੇਗੀ, ਵਾਲ ਕਟਵਾਉਣੇ ਪੈਣਗੇ ਅਤੇ ਦਾੜ੍ਹੀ ਸ਼ੇਵ ਕਰਵਾਉਣੀ ਪਵੇਗੀ। ਮੈਨੂੰ ਇਹ ਜਾਣਕਾਰੀ ਦੇਣ ਵਾਲੇ ਅਧਿਕਾਰੀ ਮੇਰਾ ਦੋਸਤ ਸੀ। ਜਦ ਉਹਨਾਂ ਨੇ ਮੈਨੂੰ ਇਹ ਦੱਸਿਆ ਤਾਂ ਗੱਲ ਇੱਥੇ ਹੀ ਖੜ੍ਹ ਗਈ। ਸੁੰਨ ਪਸਰ ਗਈ। ਸਾਡੇ ਕੋਲ ਗੱਲ ਕਰਨ ਲਈ ਕੁਝ ਵੀ ਨਹੀਂ ਸੀ। ਬਲਤੇਜ ਸਿੰਘ ਦੱਸਦੇ ਨੇ ਕਿ ਇਹ ਗੱਲ ਆਰਸੀਐਮਪੀ ਦੇ ਕਮਿਸ਼ਨਰ ਤੱਕ ਪਹੁੰਚੀ ਕਿ ਉਹਨਾਂ ਨੇ ਧਾਰਮਿਕ ਕਾਰਨਾਂ ਕਰਕੇ ਨੌਕਰੀ ਕਰਨ ਤੋਂ ਨਾ ਕਰ ਦਿੱਤਾ। ਇਸ ਮਗਰੋਂ ਉਹਨਾਂ ਨੇ ਇਸ ਵਿੱਚ ਪੜਤਾਲ ਸ਼ੁਰੂ ਕੀਤੀ। ਇਸ ਮਗਰੋਂ ਇਹ ਮੁੱਦਾ ਕੈਨੇਡਾ ਵਿਆਪੀ ਮੁੱਦਾ ਬਣ ਗਿਆ। ਦੱਸਦੇ ਨੇ ਕਿ ਉਹਨਾਂ ਨੂੰ ਕਈ ਕੈਨੇਡੀਅਨ ਹਲਕਿਆਂ ਵਿੱਚ ਵਿਰੋਧ ਅਤੇ ਨਫ਼ਰਤ ਦਾ ਸਾਹਮਣਾ ਕਰਨਾ ਪਿਆ। ਇਸ ਦੇ ਖਿਲਾਫ ਪਟੀਸ਼ਨਾਂ ਪਾਈਆਂ ਗਈਆਂ ਤੇ ਨੋ ਟੂ ਟਰਬਨਜ਼ ਦੇ ਬੋਰਡ ਸੜਕਾਂ ਉੱਤੇ ਲਾਏ ਗਏ। ਉਹ ਅੱਗੇ ਦੱਸਦੇ ਨੇ ਕਿ ਇੱਕ ਪੋਸਟਰ ਬਣਾਇਆ ਗਿਆ, ਜਿਸ ਵਿੱਚ ਇੱਕ ਸ਼ਖਸ ਟੇਢੀ ਜਿਹੀ ਪੱਗ ਬੰਨ੍ਹ ਕੇ ਤਲਵਾਰ ਫੜੀ ਦਿਖਾਇਆ ਗਿਆ। ਇਸ ਉੱਤੇ ਲਿਖਿਆ ਗਿਆ ਕਿ ਸਰਜੈਂਟ ਕੈਮਲ ਡੰਗ ਅਤੇ ਥੱਲੇ ਲਿਖਿਆ ਗਿਆ, "Does this make you Canadian or Sikh?" ਉਹਨਾਂ ਦੱਸਿਆ ਕਿ 1.5 ਸਾਲ ਦੇ ਇਸ ਸਮੇਂ ਦੌਰਾਨ ਉਹਨਾਂ ਨੂੰ ਧਮਕੀਆਂ ਵੀ ਮਿਲੀਆਂ, ਪਰ ਉਹਨਾਂ ਨੇ ਰੇਡੀਓ ਤੇ ਅਖਬਾਰਾਂ ਵਿੱਚ ਆਪਣਾ ਪੱਖ ਰੱਖਣਾ ਜਾਰੀ ਰੱਖਿਆ। ਬਲਤੇਜ ਸਿੰਘ ਦੱਸਦੇ ਨੇ ਕਿ ਇਹ ਜਦੋਜਹਿਦ ਚੱਲਣ ਤੋਂ ਬਾਅਦ ਉਹਨਾਂ ਨੂੰ ਕਾਮਯਾਬੀ ਮਿਲੀ। ਉਹ ਦੱਸਦੇ ਨੇ ਕਿ ਕੈਨੇਡੀਅਨ ਚਾਰਟਰ ਵਿੱਚ ਲਿਖਿਆ ਗਿਆ ਕਿ ਹਰੇਕ ਵਿਅਕਤੀ ਨੂੰ ਇਹ ਹੱਕ ਹੈ ਕਿ ਉਹ ਜੇਕਰ ਕੋਈ ਨੌਕਰੀ ਕਰਨਾ ਚਾਹੁੰਦਾ ਤਾਂ ਉਸ ਨੂੰ ਆਪਣਾ ਧਰਮ ਛੱਡਣ ਦੀ ਲੋੜ ਨਹੀਂ ਹੈ। ਇਹ ਗੱਲ ਸਾਹਮਣੇ ਆਉਣ ਉੱਤੇ ਨਿਆਂ ਮਹਿਕਮੇ ਦੇ ਵਕੀਲ ਨੇ ਕਮਿਸ਼ਨਰ ਨੂੰ ਨੀਤੀ ਬਦਲਣ ਦੀ ਸਲਾਹ ਦਿੱਤੀ। ਉਸ ਵੇਲੇ ਪਾਰਲੀਮੈਂਟ ਵਿੱਚ ਪਬਲਿਕ ਸੇਫਟੀ ਮੰਤਰੀ ਨੇ ਐਲਾਨ ਕੀਤਾ ਕਿ ਸਿੱਖ ਆਰਸੀਐਮਪੀ ਵਿੱਚ ਦਸਤਾਰ ਸਜਾ ਕੇ ਨੌਕਰੀ ਕਰ ਸਕਦੇ ਨੇ ਤੇ ਇਸ ਮਗਰੋਂ ਮੈਂ ਸਹੁੰ ਚੁੱਕੀ। ਬਲਤੇਜ ਸਿੰਘ ਦੱਸਦੇ ਨੇ ਕਿ ਉਹਨਾਂ ਨੂੰ ਆਰਸੀਐਮਪੀ ਦੇ ਬਾਹਰ ਹੀ ਨਹੀਂ, ਸਗੋਂ ਆਰਸੀਐਮਪੀ ਵਿੱਚ ਵੀ ਨਸਲਵਾਦ ਦਾ ਸਾਹਮਣਾ ਕਰਨਾ ਪਿਆ। ਉਹ ਦੱਸਦੇ ਨੇ ਕਿ ਕਈਆਂ ਨੂੰ ਇਸ ਗੱਲ ਦਾ ਮਲਾਲ ਸੀ ਕਿ ਮੈਂ ਉਹਨਾਂ ਦੀ ਕੌਮੀ ਵਰਦੀ ਬਦਲ ਦਿੱਤੀ ਹੈ। ਉਹ ਕਹਿੰਦੇ ਨੇ, ਆਰਸੀਐਮਪੀ ਕੈਨੇਡਾ ਦਾ ਨਮੂਨਾ ਹੈ। ਕਈਆਂ ਦੇ ਮਨ ਵਿੱਚ ਇਹ ਗਿਲਾ ਸੀ ਕਿ ਬਲਤੇਜ ਸਿੰਘ ਨੇ ਸਾਡਾ ਮੁਲਕ ਬਦਲ ਦਿੱਤਾ ਹੈ, ਵਰਦੀ ਬਦਲ ਦਿੱਤੀ ਹੈ। ਕਈ ਥਾਵਾਂ ਉੱਤੇ ਮੈਨੂੰ ਨਸਲਵਾਦ ਦਾ ਸਾਹਮਣਾ ਕਰਨਾ ਪਿਆ। ਉਹ ਦੱਸਦੇ ਨੇ ਕਿ ਕੁਝ ਚਿਰ ਨੌਕਰੀ ਤੋਂ ਬਾਅਦ ਉਹਨਾਂ ਨੂੰ ਆਪਣੇ ਨਾਲ ਕੰਮ ਕਰਦੇ ਇੱਕ ਅਫਸਰ ਦੇ ਮੇਰੇ ਪ੍ਰਤੀ ਨਸਲੀ ਭੇਦਭਾਵ ਕਰਨ ਬਾਰੇ ਪਤਾ ਲੱਗਿਆ, ਜਿਸ ਮਗਰੋਂ ਮੈਂ ਉਕਤ ਅਫਸਰ ਦੀ ਸ਼ਿਕਾਇਤ ਕੀਤੀ। ਉਹ ਕਹਿੰਦੇ ਨੇ ਕਿ ਇਹੋ ਜਿਹੀਆਂ ਕਈ ਮਿਸਾਲਾਂ, ਮੈਂ ਵਰਦੀ ਬਦਲਣ ਲਈ ਨਹੀਂ ਆਇਆ ਸੀ। ਬਲਤੇਜ ਦੱਸਦੇ ਨੇ ਕਿ ਹਾਲਾਂਕਿ ਦਸਤਾਰ ਸਜਾ ਕੇ ਨੌਕਰੀ ਕਰਨ ਨੂੰ ਉਹ ਵੱਡੀ ਉਪਲਬਧੀ ਮੰਨਦੇ ਨੇ, ਪਰ ਉਹਨਾਂ ਦਾ ਟੀਚਾ ਸਿਰਫ ਇਹ ਹੀ ਨਹੀਂ ਸੀ। ਉਹ ਕਹਿੰਦੇ ਨੇ ਕਿ ਮੈਨੂੰ ਕਈ ਸੈਕਸ਼ਨਾਂ ਵਿੱਚ ਕੰਮ ਕਰਨ ਦੇਣ ਤੋਂ ਇਨਕਾਰ ਕਰ ਦਿੱਤਾ ਗਿਆ, ਪਰ ਮੈਂ ਕਾਨੂੰਨੀ ਹੱਕਾਂ ਦਾ ਹਵਾਲਾ ਦੇ ਕੇ ਆਪਣਾ ਕੰਮ ਜਾਰੀ ਰੱਖਿਆ। ਮੇਰਾ ਇਹ ਫਿਕਰ ਸੀ ਕਿ ਬਲਤੇਜ ਸਿੰਘ ਨੂੰ ਸਿਰਫ ਇਸ ਲਈ ਨਾ ਯਾਦ ਕੀਤਾ ਜਾਵੇ, ਉਹ ਇੱਕ ਚੰਗਾ ਪੁਲਿਸ ਅਫਸਰ ਸੀ। ਉਹ ਦੱਸਦੇ ਨੇ ਕਿ ਮੈਂ ਇਸ ਕੰਮ ਵਿੱਚ ਵਰਦੀ ਬਦਲਣ ਅਤੇ ਚਰਚਾ ਵਿੱਚ ਆਉਣ ਲਈ ਨਹੀਂ, ਬਲਕਿ ਇੱਕ ਪੁਲਿਸ ਅਫਸਰ ਵਜੋਂ ਸੇਵਾ ਨਿਭਾਉਣ ਆਇਆ ਸੀ। ਬਲਤੇਜ ਸਿੰਘ ਢਿੱਲੋਂ ਦੱਸਦੇ ਨੇ ਕਿ ਉਹ ਇੱਕ ਸੈਨੇਟਰ ਵਜੋਂ ਕੈਨੇਡਾ ਵਿੱਚ ਬਣਨ ਵਾਲੇ ਕਾਨੂੰਨਾਂ ਬਾਰੇ ਇਹ ਯਕੀਨੀ ਬਣਾਉਣਗੇ ਕਿ ਉਹ ਸਾਰੇ ਕੈਨੇਡੀਅਨ ਲੋਕਾਂ ਲਈ ਬਰਾਬਰ ਹੋਵੇ। ਉਹ ਦੱਸਦੇ ਨੇ ਕਿ ਉਹ ਸਰਬੱਤ ਦਾ ਭਲਾ ਵਿੱਚ ਯਕੀਨ ਰੱਖਦੇ ਨੇ ਅਤੇ ਨਸਲੀ ਘੱਟ ਗਿਣਤੀਆਂ ਤੇ ਹਾਸ਼ੀਏ ਉੱਤੇ ਪਏ ਹੋਰ ਭਾਈਚਾਰਿਆਂ ਦੀ ਆਵਾਜ਼ ਬਣਨਗੇ। ਉਹ ਦੱਸਦੇ ਨੇ ਕਿ ਉਹ ਪੰਜਾਬੀ ਭਾਈਚਾਰੇ ਵਿੱਚ ਵੀ ਐਕਟਿਵ ਰਹਿਣਗੇ। ਬਲਤੇਜ ਸਿੰਘ ਨੇ ਕਿਹਾ ਕਿ ਹਾਲਾਂਕਿ ਕੈਨੇਡਾ ਵਿੱਚ ਵੱਡੀ ਗਿਣਤੀ ਪੰਜਾਬੀ ਨੌਜਵਾਨ ਮਿਹਨਤੀ ਨੇ ਅਤੇ ਚੰਗੇ ਅਹੁਦਿਆਂ ਉੱਤੇ ਪਹੁੰਚੇ ਨੇ, ਉਹ ਮੰਨਦੇ ਨੇ ਕਿ ਕੈਨੇਡਾ ਵਿੱਚ ਅਪਰਾਧਿਕ ਸਮੂਹਾਂ ਵਿੱਚ ਪੰਜਾਬੀਆਂ ਦੀ ਗਿਣਤੀ ਵਧੀਆ ਹੈ ਤੇ ਇਸ ਬਾਰੇ ਪੰਜਾਬੀ ਭਾਈਚਾਰੇ ਦੀਆਂ ਸੰਸਥਾਵਾਂ ਤੇ ਮਾਪਿਆਂ ਨੂੰ ਰਲ ਕੇ ਕੰਮ ਕਰਨਾ ਚਾਹੀਦਾ ਹੈ।
ਅਰਬਪਤੀ ਐਲਨ ਮਸਕ ਦੀ ਅਗਵਾਈ ਹੇਠਲੇ US Department of Government FCSC ਵੱਲੋਂ ਭਾਰਤ ਵਿੱਚ ਵੋਟਰ ਟਰਨਆਊਟ ਲਈ ਅਲਾਟ ਕੀਤੇ ਗਏ 21 ਮਿਲੀਅਨ ਡਾਲਰ ਸਮੇਤ ਖਰਚਿਆਂ ਵਿੱਚ ਕਟੌਤੀ ਦਾ ਐਲਾਨ ਕਰਨ ਤੋਂ ਕੁਝ ਦਿਨ ਬਾਅਦ ਰਾਸ਼ਟਰਪਤੀ ਡੋਨਲਡ ਟਰੰਪ ਨੇ ਕਿਹਾ ਕਿ ਭਾਰਤ ਨੂੰ ਆਪਣੀ ਵਧਦੀ ਆਰਥਿਕਤਾ ਤੇ ਉੱਚ ਟੈਕਸ ਦਰਾਂ ਦੇ ਨਾਲ ਅਜਿਹੀ ਵਿੱਤੀ ਸਹਾਇਤਾ ਦੀ ਲੋੜ ਨਹੀਂ ਹੈ। ਟਰੰਪ ਨੇ ਕਿਹਾ ਕਿ ਅਸੀਂ ਭਾਰਤ ਨੂੰ 21 ਮਿਲੀਅਨ ਡਾਲਰ ਕਿਉਂ ਦੇ ਰਹੇ ਹਾਂ? ਉਹਨਾਂ ਕੋਲ ਬਹੁਤ ਜ਼ਿਆਦਾ ਪੈਸਾ ਹੈ। ਸਾਡੇ ਪੱਖੋਂ ਉਹ ਦੁਨੀਆ ਦੇ ਸਭ ਤੋਂ ਵੱਧ ਟੈਕਸ ਲਗਾਉਣ ਵਾਲੇ ਦੇਸ਼ਾਂ ਵਿੱਚੋਂ ਇੱਕ ਨੇ। ਅਸੀਂ ਮੁਸ਼ਕਲ ਨਾਲ ਉੱਥੇ ਜਾ ਸਕਦੇ ਹਾਂ ਕਿਉਂਕਿ ਉਹਨਾਂ ਦੇ ਟੈਰਿਫ ਬਹੁਤ ਜ਼ਿਆਦਾ ਨੇ। ਮੈਂ ਭਾਰਤ ਅਤੇ ਉਹਨਾਂ ਦੇ ਪ੍ਰਧਾਨ ਮੰਤਰੀ ਦਾ ਸਤਿਕਾਰ ਕਰਦਾ, ਪਰ ਵੋਟਰ ਟਰਨਆਊਟ ਲਈ ਅਸੀਂ 21 ਮਿਲੀਅਨ ਡਾਲਰ ਦੇ ਰਹੇ ਹਾਂ। ਟਰੰਪ ਨੇ ਪਿਛਲੇ ਮਹੀਨੇ ਮਸਕ ਨੂੰ ਨਵੇਂ ਡਿਪਾਰਟਮੈਂਟ ਆਫ ਗਵਰਨਮੈਂਟ FCSC ਦਾ ਮੁਖੀ ਚੁਣਿਆ ਸੀ। ਸ਼ਾਸਨ ਵਿੱਚ ਸੁਧਾਰ ਕਰਨ ਅਤੇ ਵਾਧੂ ਖਰਚਿਆਂ ਨੂੰ ਰੋਕਣ ਦੇ ਕੰਮ ਵਿੱਚ DOGE ਨੇ 15 ਫਰਵਰੀ ਨੂੰ ਐਕਸ ਨੂੰ ਇੱਕ ਪੋਸਟ ਵਿੱਚ ਟੈਕਸ ਦਾਤਾਵਾਂ ਦੇ ਕਰੋੜਾਂ ਡਾਲਰਾਂ ਦੀ ਲਾਗਤ ਵਾਲੇ ਕਈ ਪ੍ਰੋਗਰਾਮਾਂ ਨੂੰ ਰੱਦ ਕਰਨ ਦਾ ਐਲਾਨ ਕੀਤਾ। ਵਿਭਾਗ ਵੱਲੋਂ ਰੱਦ ਕੀਤੇ ਗਏ ਵਾਧੂ ਖਰਚੇ ਦੀ ਸੂਚੀ ਵਿੱਚ ਚੋਣਾਂ ਅਤੇ ਰਾਜਨੀਤਿਕ ਪ੍ਰਕਿਰਿਆ ਦੀ ਮਜ਼ਬੂਤੀ ਲਈ ਕੰਸੋਰਟੀਅਮ ਦੀ 486 ਮਿਲੀਅਨ ਡਾਲਰ ਦੀ ਗ੍ਰਾਂਟ ਸ਼ਾਮਲ ਹੈ, ਜਿਸ ਵਿੱਚ ਭਾਰਤ ਵਿੱਚ ਵੋਟਰ ਟਰਨਆਊਟ ਲਈ 21 ਮਿਲੀਅਨ ਡਾਲਰ ਅਤੇ ਮਾਲਦੀਵ ਵਿੱਚ ਸਮੂਹਕ ਅਤੇ ਭਾਗੀਦਾਰ ਰਾਜਨੀਤਿਕ ਪ੍ਰਕਿਰਿਆ ਲਈ ਡਾਲਰ 22 ਮਿਲੀਅਨ ਸ਼ਾਮਲ ਨੇ। ਪੋਸਟ ਵਿੱਚ ਫੰਡਿੰਗ ਬਾਰੇ ਕੋਈ ਹੋਰ ਵੇਰਵੇ ਨਹੀਂ ਦਿੱਤੇ ਗਏ। ਇਹ ਫੈਸਲਾ ਪ੍ਰਧਾਨ ਮੰਤਰੀ ਮੋਦੀ ਦੇ ਅਮਰੀਕਾ ਦੇ ਅਧਿਕਾਰਿਕ ਦੌਰੇ ਤੋਂ ਕੁਝ ਦਿਨ ਬਾਅਦ ਆਇਆ, ਜਿਸ ਦੌਰਾਨ ਉਹਨਾਂ ਨੇ ਰਾਸ਼ਟਰਪਤੀ ਟਰੰਪ ਅਤੇ ਮਸਕ ਨਾਲ ਵੀ ਗੱਲਬਾਤ ਕੀਤੀ ਸੀ। ਇਸ ਬਾਰੇ ਪ੍ਰਤੀਕਿਰਿਆ ਦਿੰਦੇ ਹੋਏ ਬੀਜੇਪੀ ਦੇ ਸੀਨੀਅਰ ਆਗੂ ਅਮਿਤ ਮਾਲਵੀਆ ਨੇ ਕਿਹਾ ਕਿ ਵੋਟਰ ਟਰਨਆਊਟ ਲਈ ਯੂਐਸਏ ਦੇ 21 ਮਿਲੀਅਨ ਇਹ ਯਕੀਨੀ ਤੌਰ ਤੇ ਭਾਰਤ ਦੀ ਚੋਣ ਪ੍ਰਕਿਰਿਆ ਵਿੱਚ ਬਾਹਰੀ ਦਖਲਅੰਦਾਜ਼ੀ ਹੈ। ਇਸ ਤੋਂ ਕਿਸ ਨੂੰ ਫਾਇਦਾ ਹੁੰਦਾ? ਯਕੀਨਨ ਸੱਤਾਧਿਰ ਪਾਰਟੀ ਨਹੀਂ। ਉਹਨਾਂ ਦਾਅਵਾ ਕੀਤਾ ਕਿ ਹੁਣ ਰੱਦ ਕੀਤਾ ਗਿਆ ਪ੍ਰੋਗਰਾਮ ਪਿਛਲੀ ਕਾਂਗਰਸ ਦੀ ਅਗਵਾਈ ਵਾਲੀ ਯੂਪੀਏ ਸਰਕਾਰ ਵੱਲੋਂ ਕਥਿਤ ਤੌਰ ਤੇ ਦੇਸ਼ ਦੇ ਹਿੱਤਾਂ ਦੇ ਵਿਰੋਧੀ ਤਾਕਤਾਂ ਵੱਲੋਂ ਭਾਰਤੀ ਸੰਸਥਾਵਾਂ ਵਿੱਚ ਘੁਸਪੈਠ ਨੂੰ ਸਮਰੱਥ ਬਣਾਉਣ ਦਾ ਸੰਕੇਤ ਸੀ।